SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਦਾ ਵੇਲਾ ਹੋ ਗਿਆ, ਅਸੀਂ ਹਾਜ਼ਰ ਹੋ ਗਏ ਹਾਂ ਤੇ ਹਰ ਰੋਜ਼ ਦੀ ਤਰ੍ਹਾਂ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਤਾਂ ਏਅਰ India ਦਾ ਜਿਹੜਾ ਪਲੇਨ ਕ੍ਰੈਸ਼ ਹੋਇਆ ਸੀ ਉਹਦੇ ਬਾਰੇ ਚ ਗੱਲ ਕਰਦੇ ਹਾਂ ਜੀ। ਵਿਜੇ ਰੂਪਾਣੀ ਸਮੇਤ 80 ਲੋਕਾਂ ਦੀਆਂ ਲਾਸ਼ਾਂ ਲੱਭ ਗਈਆਂ ਨੇ ਜੀ।
ਹਾਂ ਬਿਲਕੁਲ ਜੀ ਬਿਲਕੁਲ, ਵਿਜੇ ਰੂਪਾਣੀ ਸਮੇਤ 80 ਲੋਕਾਂ ਦੀਆਂ ਲਾਸ਼ਾਂ ਹੁਣ ਤੱਕ ਲੱਭ ਚੁੱਕੀਆਂ ਤੇ ਆਪਾਂ ਜਾਣਦੇ ਕਿ ਪਿਛਲੇ ਦਿਨੀ ਅਹਿਮਦਾਬਾਦ ਦੇ ਵਿੱਚ AI 171 air India ਦਾ ਜਹਾਜ਼ ਆ ਜਿਹੜਾ ਉਹ ਹਾਦਸਾਗ੍ਰਸਤ ਹੋਇਆ ਸੀ। 270 ਜਾਨਾਂ ਹੁਣ ਤੱਕ ਜਾ ਚੁੱਕੀਆਂ ਤੇ ਇਸ ਸਬੰਧ ਦੇ ਵਿੱਚ ਹਸਪਤਾਲ ਦੇ ਅਧਿਕਾਰੀਆਂ ਨੇ DNA matching ਦੇ ਰਾਹੀਂ 80 ਮ੍ਰਿਤਕਾਂ ਦੀ ਪਛਾਣ ਦੀ ਪੁਸ਼ਟੀ ਕੀਤੀ ਹੈ। ਇਹਦੇ ਵਿੱਚ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਵਿਜੇ ਰੂਪਾਣੀ ਵੀ ਸ਼ਾਮਲ ਹੈਗੇ ਆ। ਜਿਹੜੇ ਹੈਗੇ ਜੇ ਇੱਥੋਂ ਦੇ ਹਸਪਤਾਲਾਂ ਦੇ ਸੀਨੀਅਰ ਡਾਕਟਰ, ਉਹਨਾਂ ਨੇ ਇਹ ਗੱਲ ਕਹੀ ਆ ਕਿ 33 ਲਾਸ਼ਾਂ ਪੀੜਤਾਂ ਨੂੰ ਸੌਂਪ ਦਿੱਤੀਆਂ ਗਈਆਂ। ਜਿਨ੍ਹਾਂ ਪੀੜਤਾਂ ਦੀਆਂ ਲਾਸ਼ਾਂ ਸੌਂਪੀਆਂ ਗਈਆਂ ਉਹ ਅਹਿਮਦਾਬਾਦ, ਵਡੋਦਰਾ, ਖੇੜਾ, ਬੋਟਾਦ ਤੇ ਹੋਰ ਵੱਖ-ਵੱਖ ਥਾਵਾਂ ਦੇ ਹੈਗੇ ਆ। ਤੇ ਇਹ ਪਤਾ ਲੱਗਾ ਜੀ ਕਿ ਜਿਹੜਾ ਕਾਕਪਿਟ ਵਾਇਸ ਰਿਕਾਰਡਰ ਹੁੰਦਾ ਉਹ ਵੀ ਮਿਲਿਆ, ਕਿਉਂਕਿ ਜਹਾਜ਼ ਜਦੋਂ ਹਾਦਸਾਗ੍ਰਸਤ ਹੋ ਜਾਂਦਾ ਉਦੋਂ ਕੁਝ ਕੁ ਚੀਜ਼ਾਂ ਹੁੰਦੀਆਂ ਜਿਨ੍ਹਾਂ ਤੋਂ ਬਾਅਦ ਇਸ ਗੱਲ ਦੀ ਪੁਸ਼ਟੀ ਕੀਤੀ ਜਾ ਸਕਦੀ ਹੈ ਵੀ ਭਾਈ ਇਹ ਕੀ ਕਾਰਨ ਬਣਿਆ ਹੋਊਗਾ, ਕਿਤੇ ਆਹ ਤਾਂ ਨਹੀਂ ਕਾਰਨ ਵੀ ਸ਼ਾਇਦ ਇਸ ਕਾਰਨ ਕਰਕੇ ਵੀ ਇਹ ਹਾਦਸਾ ਵਾਪਰਿਆ ਹੋਵੇ। ਉਹ ਜਿਹੜਾ ਕਾਕਪਿਟ ਦੇ ਵਿੱਚ ਰਿਕਾਰਡਰ ਹੁੰਦਾ ਉਹਦੇ ਤੋਂ ਪਤਾ ਲੱਗਦਾ, ਜਾਂ ਫਿਰ ਜਿਹੜਾ ਬਲੈਕ ਬਾਕਸ ਜਿਹੜਾ ਕਿ ਲੱਭ ਗਿਆ ਸੀ 2-3 ਦਿਨ ਪਹਿਲਾਂ ਹੀ, ਉਹਦੇ ਤੋਂ ਪਤਾ ਲੱਗਦਾ। ਪਰ ਗੱਲ ਇਹ ਆ ਵੀ ਇਹ ਹਾਦਸਾ ਕਦੇ ਵੀ ਨਾ ਭੁੱਲਣਯੋਗ ਆ। ਇਸ ਹਾਦਸੇ ਨੇ ਬਹੁਤ ਕੁਝ ਦੱਸਿਆ ਵੀ ਏਅਰ India ਕਿੱਥੇ ਜੇ ਖੜੀ ਹੈ ਤੇ ਕੀ ਕੁਝ ਇਸ ਵੇਲੇ ਚੱਲ ਰਿਹਾ। ਕੱਲ ਇੱਕ ਹੋਰ ਮਾੜੀ ਖਬਰ ਆ ਗਈ ਆ, ਕੇਦਾਰਨਾਥ ਦੇ ਨੇੜੇ ਇੱਕ ਹੈਲੀਕਾਪਟਰ ਹਾਦਸਾਗ੍ਰਸਤ ਹੋ ਗਿਆ। ਇਹਦੇ ਵਿੱਚ ਪਾਇਲਟ ਸਮੇਤ 7 ਲੋਕਾਂ ਦੀ ਮੌਤ ਹੋਈ ਆ। ਜਿਹੜੇ ਮ੍ਰਿਤਕ ਆ ਉਹ ਮਹਾਰਾਸ਼ਟਰ, ਰਾਜਸਥਾਨ, ਉੱਤਰਾਖੰਡ ਤੇ ਉੱਤਰ ਪ੍ਰਦੇਸ਼ ਦੇ ਨਾਲ ਸੰਬੰਧਿਤ ਹੈਗੇ ਆ ਤੇ ਉੱਤਰਾਖੰਡ ਦੇ ਕੇਦਾਰਨਾਥ ਨੇੜੇ ਇਹ ਹਾਦਸਾਗ੍ਰਸਤ ਹੋਇਆ ਸੀਗਾ। ਤੇ ਇਹ ਹੈਗਾ ਜੀ ਨਿੱਜੀ company Aryan aviation private limited ਦੇ ਵੱਲੋਂ ਜਿਹੜਾ ਚਲਾਇਆ ਜਾਂਦਾ ਬੈਲ 407 ਹੈਲੀਕਾਪਟਰ ਕੇਦਾਰ ਘਾਟੀ ਦੇ ਵਿੱਚ ਗੌਰੀਕੁੰਡ ਤੇ ਤ੍ਰਿਜੁਗੀ ਨਾਰਾਇਣ ਵਿਚਕਾਰ ਹਾਦਸੇ ਦਾ ਸ਼ਿਕਾਰ ਹੋਇਆ। ਇਹਨੂੰ ਅੱਗ ਲੱਗ ਗਈ ਤੇ 7 ਜਣਿਆਂ ਦੀ ਇਹਦੇ ਵਿੱਚ ਮੌਤ ਹੋਈ ਹੈ। ਪਾਇਲਟ ਰਾਜਵੀਰ ਸਿੰਘ ਚੌਹਾਨ ਜਿਹੜੇ ਜੈਪੁਰ ਤੋਂ ਸੀਗੇ ਤੇ ਭਾਰਤੀ ਫੌਜ ਦੇ ਵਿੱਚ 15 ਸਾਲ ਤੋਂ ਵੱਧ ਸਮੇਂ ਤੋਂ ਉਹਨਾਂ ਨੇ ਸੇਵਾ ਨਿਭਾਈ ਸੀ ਤੇ ਉਹਨਾਂ ਨੂੰ ਵੱਖ-ਵੱਖ ਖੇਤਰਾਂ ਦੇ ਵਿੱਚ ਉਡਾਣਾਂ ਦਾ ਤਜਰਬਾ ਸੀਗਾ। ਪਰ ਕੱਲ ਇਹ ਵੀ ਹਾਦਸਾਗ੍ਰਸਤ ਹੋ ਗਿਆ, ਯਾਨੀ ਕਿ ਕੇਦਾਰਨਾਥ ਨੇੜੇ ਹੈਲੀਕਾਪਟਰ ਹਾਦਸਾਗ੍ਰਸਤ ਹੋ ਗਿਆ। ਪਿਛਲੇ ਕਈ ਦਿਨਾਂ ਤੋਂ ਲਗਾਤਾਰ ਇਹੋ ਜਿਹੀਆਂ ਖਬਰਾਂ ਆਈ ਜਾਂਦੀਆਂ ਕਿ ਫਲਾਣੀ ਥਾਂ ਦੇ ਉੱਤੇ ਹੈਲੀਕਾਪਟਰ ਹਾਦਸਾਗ੍ਰਸਤ ਹੋ ਗਿਆ, ਫਲਾਣੀ ਥਾਂ ਤੇ ਜਹਾਜ਼ ਹਾਦਸਾਗ੍ਰਸਤ ਹੋ ਗਿਆ, ਤੇ ਇਹ ਖਬਰਾਂ ਬਹੁਤ ਹੌਲਨਾਕ ਹੈਗੀਆਂ ਜੀ।
ਜੀ ਬਿਲਕੁਲ, ਇਹ ਵਾਕਈ ਝੰਜੋੜਨ ਵਾਲੀਆਂ ਖਬਰਾਂ ਨੇ। ਖੈਰ ਅੱਗੇ ਵਧਦੇ ਹਾਂ ਟਹਿਣਾ ਸਾਹਿਬ, ਸਿਆਸਤ ਦੀ ਗੱਲ ਕਰਦੇ ਹਾਂ ਜੀ। ਹੁਣ ludhiana ਦੇ ਵਿੱਚ ਚੋਣ ਪ੍ਰਚਾਰ ਜਿਹੜਾ ਬਹੁਤ ਜ਼ਿਆਦਾ ਹੁਣ ਤਾਂ ਭਖਿਆ ਹੋਇਆ, ਵਧਿਆ ਹੋਇਆ ਔਰ ਉਮੀਦਵਾਰਾਂ ਦੀ ਕਿਸਮਤ ਜਿਹੜੀ ਦਾਅ ਦੇ ਉੱਪਰ ਪੂਰੀ ਤਰ੍ਹਾਂ ਨਾਲ ਲੱਗੀ ਹੋਈ ਹੈ।
ਬਿਲਕੁਲ ਜੀ, ਜਦੋਂ ਆਪਾਂ ਇਹਨਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ, ਅੱਜ 16 ਜੂਨ ਆ ਤੇ 19 ਜੂਨ ਨੂੰ ਵੋਟਾਂ ਪੈਣਗੀਆਂ ludhiana ਪੱਛਮੀ ਦੇ ਲਈ, ਤੇ ਕੱਲ੍ਹ ਨੂੰ ਯਾਨੀ ਕਿ 17 ਜੂਨ ਨੂੰ ਸ਼ਾਮੀ 5:30 6 ਵਜੇ ਚੋਣ ਪ੍ਰਚਾਰ ਬੰਦ ਹੋ ਜਾਣਾ, ਕਿਉਂਕਿ ਨਿਯਮਾਂ ਦੇ ਮੁਤਾਬਕ, ਚੋਣ ਕਮਿਸ਼ਨ ਦੇ ਨਿਯਮਾਂ ਦੇ ਮੁਤਾਬਕ 48 ਘੰਟੇ ਪਹਿਲਾਂ ਤੇ ਇਹ ਚੋਣ ਪ੍ਰਚਾਰ ਬੰਦ ਹੋ ਜਾਂਦਾ। ਦੂਜੀ ਗੱਲ ਇਹ ਆ ਮਹੱਤਵਪੂਰਨ ਵੀ ਜਿਸ ਤਰੀਕੇ ਦੇ ਨਾਲ ਐਤਕੀ ਚੋਣ ਪ੍ਰਚਾਰ ਦੇ ਵਿੱਚ ਉਮੀਦਵਾਰਾਂ ਦੇ ਵੱਲੋਂ ਹਾਲੇ ਤੱਕ ਪੂਰਾ ਤਾਣ ਲਾਇਆ ਜਾ ਰਿਹਾ, ਉਹਨੂੰ ਦੇਖ ਕੇ ਤਾਂ ਹਰਮਨ ਜੀ ਇਉਂ ਲੱਗਦਾ ਵੀ ਭਾਈ ਇਹ ਪਾਰਟੀਆਂ ਦੀ ਰਜਿਸਟ੍ਰੇਸ਼ਨ ਹੀ ਤਾਂ ਬਚਣੀ ਆ ਜੇ ਕਿਤੇ ਇਸ ਚੋਣ ਦੇ ਵਿੱਚ ਸੋਹਣੀ ਪਰਫਾਰਮੈਂਸ ਕੀਤੀ। ਦਿਨ ਰਾਤ ਇਸ ਵੇਲੇ ਜ਼ੋਰ ਲੱਗਾ ਪਿਆ, ਹਰ ਪਾਰਟੀ ਦੂਜੀ ਪਾਰਟੀ ਦੇ ਪੈਰ ਮਿੱਧਦੀ ਆ, ਇੱਕ ਦੂਜੇ ਦੇ ਉੱਤੇ ਸ਼ਬਦਕ ਵਾਰ ਕੀਤੇ ਜਾ ਰਹੇ ਆ, ਬਹੁਤ ਕੁਝ ਇਸ ਵੇਲੇ ਚੱਲ ਰਿਹਾ। ਅਗਲੀ ਮਹੱਤਵਪੂਰਨ ਗੱਲ ਇਹ ਆ ਵੀ ਮੁੱਖ ਮੁਕਾਬਲਾ ਬੀਜੇਪੀ, ਕਾਂਗਰਸ, ਆਮ ਆਦਮੀ ਪਾਰਟੀ ਤੇ ਆਪਾਂ ਕੁਝ ਹੱਦ ਤੱਕ ਅਕਾਲੀ ਦਲ ਦੇ ਵਿੱਚ ਕਹਿ ਲਈਏ। ਸੋ 23 ਤਰੀਕ ਨੂੰ ਨਤੀਜੇ ਆਉਣਗੇ। ਪ੍ਰਚਾਰ ਦੇ ਲਈ ਤਾਂ ਇਹ ਹੈ ਜੀ ਕਿ ਕੇਜਰੀਵਾਲ ਹੋਰੀ ਤਾਂ ਪੱਕਾ ਡੇਰਾ ਲਾਈ ਬੈਠੇ ਇੱਥੇ Punjab ਦੇ ਵਿੱਚ, ਭਗਵੰਤ ਮਾਨ ਹੋਰੀ ਲਗਾਤਾਰ ਰੈਲੀਆਂ ਤੇ ਰੈਲੀਆਂ ਕਰ ਰਹੇ ਆ, ਇੱਕ ਦੂਜੇ ਦੇ ਪੈਰ ਮਿੱਧੇ ਜਾ ਰਹੇ ਆ। ਬਹੁਤ ਕੁਝ ਇਸ ਵੇਲੇ ਚੱਲ ਰਿਹਾ ਜਿਹੜਾ ਕੁਝ ਆਮ ਲੋਕਾਂ ਨੂੰ ਦਿਸਦਾ ਨਹੀਂ, ਪਰ ਜਿਹੜਾ ਅੱਜ ਨਹੀਂ ਦਿਸਦਾ ਉਹ ਥੋੜੇ ਦਿਨਾਂ ਤੱਕ ਦਿਸਣ ਲੱਗ ਪਊਗਾ। ਪਰ ਗੱਲ 100 ਹੱਥ ਰੱਸਾ ਸਿਰੇ ਤੇ ਗੰਢ ਇਹ ਆ ਵੀ ਇਹ ਜਿਹੜੀਆਂ ਜ਼ਿਮਨੀ ਚੋਣਾਂ ਇਹ ਦੱਸਣ ਦੇ ਲਈ ਕਾਫੀ ਆ ਕਿ ਭਾਈ ਆਹ ਕੁਝ ਚੱਲੀ ਜਾਂਦਾ, ਆਹ ਕੁਝ ਚੱਲੀ ਹੀ ਜਾਣਾ, ਇਹ ਕੁਝ ਦੇ ਵਿੱਚ ਕਦੇ ਬਦਲਾਅ ਨਹੀਂ ਆਉਣਾ। ਸਾਡਾ ਜਿਹੜਾ Punjab ਆ ਇਹਦੇ ਵਿੱਚ ਸਿਰਫ ਤੇ ਸਿਰਫ ਇਉਂ ਲੱਗਦਾ ਵੀ ਚੋਣਾਂ ਲੜਨ ਵਾਲੀ ਹੀ ਗੱਲ ਰਹਿ ਗਈ ਆ। ਸਿਆਸੀ ਪਾਰਟੀ ਜਿੱਤਣ ਤੋਂ ਬਾਅਦ ਵੀ ਵੋਟਾਂ ਦੇ ਵਿੱਚ ਹੀ ਆ, ਸਿਆਸੀ ਪਾਰਟੀ ਹਾਰਨ ਤੋਂ ਬਾਅਦ ਵੀ ਵੋਟਾਂ ਦੇ ਵਿੱਚ ਹੀ ਆ, ਹੋਰ ਇਸ ਤੋਂ ਇਲਾਵਾ ਕੁਝ ਵੀ ਨਹੀਂ ਆ। ਸੋ ਦੇਖਦੇ ਭਾਈ ਐਤਕੀ ਬਾਜ਼ੀ ਕੌਣ ਮਾਰਦਾ, ਪਰ ਜਿਵੇਂ ਸਾਰੀਆਂ ਸਿਆਸੀ ਪਾਰਟੀਆਂ ਜ਼ੋਰ ਲਾ ਰਹੀਆਂ ਤਾਂ ਇਉਂ ਲੱਗਦਾ ਵੀ ਇੱਜ਼ਤ ਦਾਅ ਦੇ ਉੱਤੇ ਲੱਗੀ ਪਈ ਆ ਸਾਰਿਆਂ ਦੀ।
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਪਰ ਉਧਰ ਘਰ ਵਾਪਸੀ ਵੀ ਹੋ ਗਈ ਹੈ ਜੀ ਸਿਕੰਦਰ ਸਿੰਘ ਮਲੂਕਾ ਹੋਰਾਂ ਦੀ ਅਕਾਲੀ ਦਲ ਦੇ ਵਿੱਚ।
ਹਾਂ ਬਿਲਕੁਲ ਜੀ ਬਿਲਕੁਲ, ਗੱਲ ਇਹ ਆ ਕਿ ਘਰ ਵਾਪਸੀ ਹੋ ਗਈ ਉਹਨਾਂ ਦੀ। ਤੇ ਦੂਜੀ ਗੱਲ ਮਹੱਤਵਪੂਰਨ ਇਹ ਆ ਵੀ ਜਿਸ ਤਰੀਕੇ ਦੇ ਨਾਲ ਐਤਕੀ ਕਦੇ ਕੋਈ ਤੇ ਕਦੇ ਕੋਈ ਆਪਦੇ ਹੀ ਟੱਬਰ ਦੇ ਜੀ ਆ ਜਿਹੜੇ ਉਹ ਵਾਪਸ ਆ ਰਹੇ ਆ, ਉਹਨੂੰ ਦੇਖ ਕੇ ਆਪਾਂ ਇਹ ਗੱਲ ਕਹਿ ਲਈਏ ਵੀ ਭਾਈ ਇਹ ਕਾਮਯਾਬੀ ਬਹੁਤ ਮਿਲ ਗਈ ਆ ਜਾਂ ਕੁਝ ਵੀ ਹੋ ਗਿਆ, ਤੇ ਇਹ ਚਲੋ ਵਿਚਾਰ ਆਪੋ ਆਪਣੇ ਹੈਗੇ ਆ, ਪਰ ਇਹ ਗੱਲ ਜ਼ਰੂਰ ਕਹੀ ਜਾ ਰਹੀ ਆ ਇਸ ਵੇਲੇ ਅਕਾਲੀ ਦਲ ਦੇ ਵੱਲੋਂ ਕਿ ਅਸੀਂ ਕਮਾਲ ਕਰਤੀ ਆ, ਸਾਡੀਆਂ ਜਿਹੜੀਆਂ ਭੱਜੀਆਂ ਬਾਹਾਂ ਉਹ ਵਾਪਸ ਆ ਰਹੀਆਂ, ਅਸੀਂ ਆਹ ਕਰ ਰਹੇ ਹਾਂ, ਅਸੀਂ ਉਹ ਕਰ ਰਹੇ ਹਾਂ। ਤੇ ਦੂਜੀ ਗੱਲ ਇਹ ਆ ਮਹੱਤਵਪੂਰਨ ਵੀ ਜਿਸ ਤਰੀਕੇ ਦੇ ਨਾਲ ਅਕਾਲੀ ਦਲ ਦੇ ਛੱਡ ਕੇ ਗਏ ਫਿਰ ਵਾਪਸ ਆ ਰਹੇ ਆ, ਤੇ ਉਹਨਾਂ ਨੂੰ ਦੇਖ ਕੇ ਤੇ ਬੰਦੇ ਕਈ ਇਹ ਗੱਲ ਕਹਿੰਦੇ ਵੀ ਯਾਰ ਤੁਹਾਡੇ ਆਪਣੇ ਸੀ ਤੇ ਤੁਹਾਡੇ ਆਪਣੇ ਵਾਪਸ ਆ ਗਏ, ਤੇ ਭਾਈ ਇਹਦੇ ਵਿੱਚ ਨਵੀਂ ਗੱਲ ਕਿਹੜੀ ਆ? ਤੇ ਵੇਹਨੇ ਭਾਈ ਕੀ ਬਣਦਾ। ਪਰ ਸਿਕੰਦਰ ਸਿੰਘ ਮਲੂਕਾ ਜਿਹੜੇ ਕਿ ਲੋਕ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਚੁੱਪ ਕਰਕੇ ਬੈਠ ਗਏ ਸੀ ਘਰ ਦੇ ਵਿੱਚ, ਤੇ ਉਹਨਾਂ ਦੀ ਥਾਂ ਦੇ ਉੱਤੇ ਤੇ ਐਤਕੀ ਨੂੰਹ ਰਾਣੀ ਨੇ ਚੋਣ ਲੜੀ ਸੀ ਬੀਜੇਪੀ ਦੇ ਵੱਲੋਂ, ਤੇ ਮਲੂਕਾ ਹੋਰੀ ਬੀਜੇਪੀ ਦੇ ਵਿੱਚ ਨੰਗੇ ਚਿੱਟੇ ਤਾਂ ਨਹੀਂ ਸੀ ਗਏ, ਪਰ ਨੂੰਹ ਦੇ ਹੱਕ ਦੇ ਵਿੱਚ ਤਾਂ ਬੋਲਣਾ ਹੀ ਸੀ। ਨੂੰਹ ਹਾਰ ਗਈ ਸੀ, ਹਰਸਿਮਰਤ ਕੌਰ ਬਾਦਲ ਜਿੱਤੀ, ਤੇ ਹੁਣ ਉਹ ਸਿਕੰਦਰ ਸਿੰਘ ਮਲੂਕਾ ਜਿਹੜੇ ਉਹ ਵਾਪਸ ਆ ਗਏ ਅਕਾਲੀ ਦਲ ਦੇ ਵਿੱਚ। ਸੁਖਬੀਰ ਸਿੰਘ ਬਾਦਲ ਨੇ ਉਹਨਾਂ ਦਾ ਸਵਾਗਤ ਕੀਤਾ, ਮਜੀਠੀਆ ਨੇ ਸਵਾਗਤ ਕੀਤਾ। ਪਰ ਇਸ ਤੋਂ ਪਹਿਲਾਂ ਜਿਹੜੇ ਆ ਉਹ ਅਨਿਲ ਜੋਸ਼ੀ ਵੀ ਆਏ ਆ। ਅਨਿਲ ਜੋਸ਼ੀ ਜਿਹੜੇ ਉਹ ਵੀ ਰੁੱਸ ਕੇ ਬਹਿ ਗਏ ਸੀਗੇ, ਉਹ ਵਾਪਸ ਆ ਗਏ ਆ।
ਉਸ ਤੋਂ ਪਹਿਲਾਂ ਸੋਹਣ ਸਿੰਘ ਠੰਡੜ ਰੁੱਸ ਕੇ ਬੈਠੇ ਸੀਗੇ, ਉਹ ਵੀ ਵਾਪਸ ਆ ਗਏ, ਉਹ ਤਾਂ ਬੀਜੇਪੀ ਵੱਲ ਵੀ ਚਲੇ ਗਏ ਸੀਗੇ। ਸੋ ਇਹ ਹੈ ਜੀ ਕਿ ਬੀਜੇਪੀ ਦੇ ਆਪਣੇ ਹੀ ਬੰਦੇ ਜਿਹੜੇ ਕਿ ਵੱਖ-ਵੱਖ ਕਾਰਨਾਂ ਦੇ ਕਰਕੇ ਉਰੇ ਪਰੇ ਹੋ ਗਏ ਸੀ, ਉਹ ਹੁਣ ਵਾਪਸ ਆਉਣੇ ਸ਼ੁਰੂ ਹੋਏ ਆ। ਤੇ ਵੇਹਨੇ ਭਾਈ ਕੀ ਬਣਦਾ। ਅਕਾਲੀ ਦਲ ਇਹ ਗੱਲ ਕਹਿ ਰਿਹਾ ਵੀ ਅਸੀਂ ਮਜ਼ਬੂਤ ਸਥਿਤੀ ਵਿੱਚ ਆ, ਇਹਨਾਂ ਦੇ ਕਰਕੇ ਅਸੀਂ ਹੁਣ ਬਹੁਤ ਕਮਾਲਾਂ ਕਰਾਂਗੇ। ਇਹ ਵੈਸੇ ਉਹ ਮਨਪ੍ਰੀਤ ਇਆਲੀ ਨੇ ਗੱਲ ਕਹੀ ਆ, ਜੇ ਕੋਈ ਛੱਡ ਕੇ ਜਾਵੇ ਤਾਂ ਉਹ ਗੱਦਾਰ ਹੁੰਦਾ, ਜੇ ਉਹੀ ਛੱਡ ਕੇ ਗਿਆ ਵਾਪਸ ਆ ਜੇ ਤਾਂ ਇਹ ਕਹਿੰਦੇ ਜੀ ਭਾਈ ਇਹ ਬਹੁਤ ਚੰਗਾ ਇਨਸਾਨ ਆ, ਇਹ ਬਹੁਤ ਚੰਗਾ ਮਨੁੱਖ ਆ, ਇਹਦੇ ਆਉਣ ਕਰਕੇ ਪਾਰਟੀ ਬੜੀ ਮਜ਼ਬੂਤ ਹੋ ਗਈ। ਉਹ ਕਹਿੰਦੇ ਵੀ ਦੇਖੋ ਡਰਾਮਾ ਕੈਸਾ ਚੱਲਦਾ ਜੀ।
ਜੀ ਟਿਵਾਣਾ ਸਾਹਿਬ, ਸ਼੍ਰੋਮਣੀ ਅਕਾਲੀ ਦਲ ਨੇ ਭਾਜਪਾ ਦੇ ਮੂਹਰੇ ਕੋਈ ਸ਼ਰਤ ਵੀ ਰੱਖੀ ਹੈ ਜੀ, ਕੀ ਸ਼ਰਤ ਹੈ ਤੇ ਕਿਸ ਸੰਦਰਭ 'ਚ ਹੈ?
ਦੇਖੋ, ਇੱਕ ਤਾਂ ਗੱਲ ਬੜੀ ਸਾਫ਼ ਤੇ ਸਪਸ਼ਟ ਆ, ਇਸ ਵੇਲੇ ਅਕਾਲੀ ਦਲ ਇਸ ਸਥਿਤੀ ਵਿੱਚ ਨਹੀਂ ਕਿ ਸ਼ਰਤਾਂ ਰੱਖੇ। ਜੇ ਇਹਨਾਂ ਦੇ ਕੋਲੇ ਵਿਧਾਨ ਸਭਾ ਦੇ ਵਿੱਚ 20-25 ਸੀਟਾਂ ਹੋਣ, ਜੇ ਇਹਨਾਂ ਦੇ ਕੋਲੇ ਲੋਕ ਸਭਾ ਦੇ ਵਿੱਚ 4-5 ਸੀਟਾਂ ਹੋਣ, ਤਿੰਨ ਹੀ ਹੋਣ ਚਲੋ, ਫਿਰ ਆਪਾਂ ਕਹਿ ਸਕਦੇ ਹਾਂ ਵੀ ਭਾਈ ਇਹਨਾਂ ਦੀ ਬਿਲਕੁਲ ਪੁੱਗਦੀ ਆ, ਇਹਨਾਂ ਨੂੰ ਲੋਕ ਬਹੁਤ ਪਿਆਰ ਕਰਦੇ ਆ, ਇਸ ਕਰਕੇ ਭਾਈ ਇਹ ਭਵਿੱਖ ਦੇ ਵਿੱਚ ਆਪਣੀਆਂ ਸ਼ਰਤਾਂ ਦੇ ਉੱਤੇ ਸਭ ਕੁਝ ਕਰਨਾ ਚਾਹੁੰਦੇ ਆ। ਪਰ ਐਤਕੀ ਦੇਖੋ ਤੁਸੀਂ ਵੀ ਇਹ ਬਿਲਕੁਲ ਐ ਲੱਗਦਾ ਹੀ ਨਹੀਂਗਾ ਵੀ ਆਹ ਗੱਲਾਂ ਹੈਗੀਆਂ। ਇਸ ਵੇਲੇ ਤਾਂ ਇਉਂ ਲੱਗਦਾ ਵੀ ਜਿਹੜਾ ਅਕਾਲੀ ਦਲ ਆ ਜਾਂ ਬੀਜੇਪੀ ਆ, ਇਹਨਾਂ ਦਾ ਇੱਕ ਦੂਜੇ ਬਿਨਾਂ ਸਰਦਾ ਨਹੀਂ, ਪਰ ਉਹ ਜਿਵੇਂ ਹੁੰਦਾ ਨਾ ਨਖਰਾ ਜਿਹਾ ਕਰਕੇ ਤੇ ਆਪਾਂ ਤਾਂ ਫੇਰ ਕੁਛ ਨਾ ਕੁਛ ਕਰਨਾ, ਉਵੇਂ ਆ। ਬਲਵਿੰਦਰ ਸਿੰਘ ਭੂੰਦੜ ਜਿਹੜੇ ਕਿ ਅਕਾਲੀ ਦਲ ਦੇ ਸੀਨੀਅਰ ਆਗੂ ਆ, ਉਹਨਾਂ ਨੇ ਇਹ ਗੱਲ ਕਹੀ ਆ ਕਿ ਭਾਈ ਅਸੀਂ ਬੀਜੇਪੀ ਦੇ ਨਾਲ ਸਮਝੌਤਾ ਤਾਂ ਕਰ ਸਕਦੇ ਹਾਂ ਭਵਿੱਖ ਦੇ ਲਈ, ਪਰ ਉਹਦੇ ਵਿੱਚ Punjab ਦੇ ਮੁੱਦਿਆਂ ਦੀ ਗੱਲ ਹੋਊਗੀ, ਪਹਿਲਾਂ Punjab ਪੱਖੀ ਮੁੱਦਿਆਂ ਦੇ ਆਧਾਰ ਦੇ ਉੱਤੇ ਸਮਝੌਤੇ ਦੀ ਗੱਲ ਹੋਊਗੀ। ਤੇ ਨਾਲ ਉਹਨਾਂ ਨੇ ਇੱਕ ਗੱਲ ਹੋਰ ਕਹੀ ਆ, ਉਹ ਕਹਿੰਦੇ ਵੀ ਦੇਖੋ ਅਸੀਂ ਵੱਡੇ ਭਰਾ ਦੀ ਭੂਮਿਕਾ ਅਦਾ ਕਰਨ ਨੂੰ ਤਿਆਰ ਆ। ਮੈਨੂੰ ਇਉਂ ਲੱਗਦਾ ਵੀ ਵੱਡੇ ਕੀ ਉਹ ਛੋਟੇ ਬਣਾ ਕੇ ਚੱਲ ਲੈਣ, ਇਹ ਵੀ ਬਹੁਤ ਵੱਡੀ ਗੱਲ ਆ। ਨਾਲੇ ਗੱਲ ਹੈ ਜੀ ਕਿ ਤਾਂ ਸਿਰਫ ਕਹਿਣ ਦੀਆਂ ਗੱਲਾਂ ਵੀ ਮੈਨੂੰ ਵੱਡਾ ਭਰਾ ਮੰਨੋਗੇ ਤਾਂ ਮੈਂ ਕਰੂੰਗਾ, ਮੈਨੂੰ ਐਂ ਕਰੋਗੇ ਤਾਂ ਐਂ ਕਰੂੰਗਾ। ਇੱਥੇ ਵੱਡਾ ਭਰਾ ਕਈ ਵਾਰੀ ਛੋਟੇ ਨਾਲ ਦੁਸ਼ਮਣੀ ਪੁਗਾ ਜਾਂਦਾ, ਛੋਟਾ ਵੱਡੇ ਨਾਲ ਪੁਗਾ ਜਾਂਦਾ। ਗੱਲ ਤਾਂ ਤੁਹਾਡੀ ਲੋੜ ਦੇ ਸੌਦਿਆਂ ਦੀ ਆ। ਤੁਸੀਂ ਜੇਕਰ ਲੋੜ ਦੇ ਸੌਦੇ ਮਹਿਸੂਸ ਕਰਦੇ ਹੋ ਤਾਂ ਛੋਟਾ ਕੀ ਤੇ ਵੱਡਾ ਕੀ, ਤੁਸੀਂ ਨਾਲ ਰਲ ਕੇ ਤੁਰ ਪੈਣਾ। ਜੇ ਨਹੀਂ ਲੋੜ ਤੇ ਭਾਵੇਂ ਬੰਦਾ ਕਹੇ ਜੀ ਕਿ ਵੱਡਾ ਭਰਾ ਛੱਡ ਕੇ ਵੱਡਾ ਬਾਪੂ ਮੰਨਣ ਲੱਗ ਜਾਓ, ਆਪਾਂ ਤਾਂ ਨਹੀਂ ਮੰਨਦੇ ਹੁੰਦੇ। ਪਰ ਵੇਹਨੇ ਭਾਈ ਕੀ ਬਣਦਾ। ਪਰ ਇਹ ਹੈ ਜੀ ਕਿ ਫਿਲਹਾਲ ਦੋਵੇਂ ਪਾਰਟੀਆਂ ਨੂੰ ਮੇਰਾ ਖਿਆਲ ਇਸ ਗੱਲ ਦਾ ਚਾਨਣ ਹੈਗਾ ਵੀ ਸਾਨੂੰ ਕੱਲੇ ਕੱਲੇ ਕਿਸੇ ਨੇ ਪੁੱਛਣਾ ਨਹੀਂ, ਇਸ ਕਰਕੇ ਮਾੜੀਆਂ ਮੋਟੀਆਂ ਅੜੀਆਂ ਫੜੀਆਂ ਜਿਹੀਆਂ ਕਰਕੇ ਵੀ ਆਪਦੀ ਲੱਤ ਅਸੀਂ ਉੱਤੇ ਰੱਖੀਏ ਤੇ ਇਸ ਕਰਕੇ ਅਸੀਂ ਉਹਨੂੰ ਮੰਨੀਏ, ਬਾਅਦ ਦੇ ਵਿੱਚ ਮੰਨਾਂਗੇ ਅਸੀਂ। ਆਹ ਗੱਲਾਂ ਦੀਆਂ ਕੋਸ਼ਿਸ਼ਾਂ ਜਿਹੀਆਂ ਚੱਲ ਰਹੀਆਂ। ਪਰ ਮੈਨੂੰ ਨਿੱਜੀ ਤੌਰ ਤੇ ਲੱਗਦਾ ਵੀ ਜਿਵੇਂ ਸੁਨੀਲ ਜਾਖੜ ਹੋਰੀ ਵੀ ਪਿਛਲੇ ਦਿਨੀਂ ਕਹਿੰਦੇ ਸੀ ਵੀ ਸਮੇਂ ਦੀ ਲੋੜ ਆ ਜੀ ਕਿ ਇਸ ਵੇਲੇ ਮਜ਼ਬੂਤ ਸਥਿਤੀ ਦੇ ਵਿੱਚ ਆਵੇ ਜਿਹੜੇ ਹੈਗੇ ਨੇ ਅਕਾਲੀ ਦਲ, ਉਹ ਵੀ ਇਹ ਗੱਲ ਕਹਿੰਦੇ ਸੀ ਤੇ ਬਾਕੀ ਵੀ ਇਹ ਗੱਲਾਂ ਕਹਿੰਦੇ ਰਹਿੰਦੇ ਆ। ਮੈਨੂੰ ਲੱਗਦਾ ਵੀ ਆਉਂਦੇ ਸਮੇਂ ਦੇ ਵਿੱਚ ਗੱਠਜੋੜ ਤਾਂ ਹੋ ਜਾਊਗਾ, ਪਰ ਇਹ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਹੋਊਗਾ ਤੇ ਇਹ ਗੱਠਜੋੜ ਕਰੇ ਬਿਨਾਂ ਦੋਵੇਂ ਪਾਰਟੀਆਂ ਦਾ ਗੁਜ਼ਾਰਾ ਵੀ ਹੈ ਨਹੀਂਗਾ ਜੀ।
ਜੀ ਟਿਵਾਣਾ ਸਾਹਿਬ, ਇੱਕ ਪਾਸੇ ਗੱਠਜੋੜ ਦੀ ਗੱਲ ਤੇ ਦੂਸਰੇ ਪਾਸੇ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਲੈ ਕੇ ਅਜੇ ਵੀ ਗੱਲਾਂ ਚੱਲ ਰਹੀਆਂ ਨੇ। ਉਧਰ ਢੀਂਡਸਾ ਸਾਹਿਬ ਕਹਿੰਦੇ ਐ ਵੀ ਸੁਖਬੀਰ ਬਾਦਲ ਹੋਰਾਂ ਦੀ ਅਗਵਾਈ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ ਜੀ।
ਦੇਖੋ ਜੀ, ਮੈਂ ਮੰਨ ਗਿਆ ਵੀ ਸੁਖਬੀਰ ਬਾਦਲ ਹੋਰਾਂ ਦੀ ਅਗਵਾਈ ਦਾ ਸਵਾਲ ਹੀ ਪੈਦਾ ਨਹੀਂ ਹੁੰਦਾਗਾ, ਇਹ ਗੱਲ ਮੰਨ ਗਏ।
ਪਰ ਗੱਲ ਇਹ ਜੀ ਕਿ ਪਰਮਿੰਦਰ ਸਿੰਘ ਢੀਂਡਸਾ ਹੋਰਾਂ ਦੀ ਆਪਣੀ ਕਿੰਨੀ ਕੁ ਪਛਾਣ ਆ, ਹੁਣ ਗੱਲ ਇਹ ਵੀ ਆ। ਉਹਨਾਂ ਦੇ ਸਤਿਕਾਰਯੋਗ ਪਿਤਾ ਜੀ ਸੁਖਦੇਵ ਸਿੰਘ ਢੀਂਡਸਾ ਦੁਨੀਆ ਦੇ ਉੱਤੇ ਨਹੀਂ। ਜੇ ਉਹਨਾਂ ਨੂੰ ਵੀ ਕੋਈ ਜਾਣਦਾ ਹੈਗਾ ਇਸ ਵੇਲੇ ਪਰਮਿੰਦਰ ਸਿੰਘ ਢੀਂਡਸਾ ਨੂੰ, ਤਾਂ ਇਸ ਕਰਕੇ ਜਾਣਦਾ ਕਿ ਉਹ ਅਕਾਲੀ ਦਲ ਦੇ ਆਗੂ ਰਹੇ ਆ ਤੇ ਅਕਾਲੀ ਦਲ ਦੀ ਸਰਕਾਰ ਦੇ ਵੇਲੇ ਉਹ ਵਿੱਤ ਮੰਤਰੀ ਰਹੇ ਆ। ਇਸ ਤੋਂ ਇਲਾਵਾ ਤਾਂ ਉਹਨਾਂ ਦੀ ਪਛਾਣ ਵੀ ਕੋਈ ਨਹੀਂ ਗੀ। ਇਸ ਕਰਕੇ ਜਦੋਂ ਉਹ ਇਹ ਗੱਲ ਕਹਿੰਦੇ ਨੇ ਜੀ ਕਿ ਉਹ ਇਹਨਾਂ ਦੀ ਸੁਖਬੀਰ ਬਾਦਲ ਦੀ ਅਗਵਾਈ ਦੇ ਵਿੱਚ ਨਹੀਂ ਜਾਣਾ ਅਸੀਂ, ਤਾਂ ਉਹਨਾਂ ਨੂੰ ਇਹ ਗੱਲ ਜ਼ਰੂਰ ਸੋਚਣੀ ਚਾਹੀਦੀ ਵੀ ਸੁਖਬੀਰ ਬਾਦਲ ਦੀ ਥਾਂ ਦੇ ਉੱਤੇ ਹੋਰ ਕਿਹੜਾ ਆਗੂ ਹੋਵੇ ਜਿਹਦੇ ਕਰਕੇ ਵੀ ਭਾਈ ਕਮਾਲ ਹੋ ਜਾਊਗੀ, ਜਾਂ ਜੇਕਰ ਤੁਸੀਂ ਹੋਵੋ ਉਹਦੀ ਥਾਂ ਤੇ ਆਗੂ ਤੇ ਫੇਰ ਦੱਸੋ ਵੀ ਕਿਹੜਾ ਚਮਤਕਾਰ ਹੋਊਗਾ। ਸੋ ਇਹ ਉਹੀ ਅੜੀਆਂ ਫੜੀਆਂ ਵਾਲੀ ਗੱਲ ਆ, ਹੋਣੇ ਸਾਰੇ ਐਂਡ ਦੇ ਉੱਤੇ ਇਕੱਠੇ ਹੀ ਆ, ਇਹ ਗੱਲ ਪੱਕੀ ਆ। ਪਰ ਉਹ ਆ ਵੀ ਇਹ ਆਪਾਂ ਥੋੜ੍ਹੇ ਜਿਹਾ ਅੜੀਆਂ ਫੜੀਆਂ ਜਿਹੀਆਂ ਕਰਕੇ ਜੇਕਰ ਜਾਈਏ ਤਾਂ ਉਹ ਗੱਲ ਜੀ ਹੋਰ ਹੁੰਦੀ ਆ, ਪਰ ਜੇ ਆਪਾਂ ਸਿੱਧੇ ਹੀ ਚਲੇ ਜਾਈਏ ਤਾਂ ਗੱਲ ਜੀ ਹੋਰ ਹੁੰਦੀ ਆ। ਇਸ ਕਰਕੇ ਇਹ ਅੜੀਆਂ ਫੜੀਆਂ ਦਾ ਦੌਰ ਚੱਲਦਾ, ਇਹਦੇ ਵਿੱਚ ਹੋਰ ਕੁਝ ਵੀ ਨਹੀਂ ਆ। ਪਰ ਮੈਨੂੰ ਪੱਕਾ ਯਕੀਨ ਆ ਵੀ ਭਾਈ ਇੱਕ ਦੂਜੇ ਬਿਨਾਂ ਕਿਸੇ ਦਾ ਸਰਦਾ ਨਹੀਂ ਤੇ ਇਹ ਚਾਹੁੰਦਿਆਂ ਨਾ ਚਾਹੁੰਦਿਆਂ ਇਕੱਠੇ ਹੋ ਹੀ ਜਾਣੇ ਆ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ ਅਸ਼ਲੀਲ ਕੰਟੈਂਟ ਦਾ ਮੁੱਦਾ ਬਹੁਤ ਜ਼ਿਆਦਾ ਇਸ ਵੇਲੇ ਭਖਿਆ ਹੋਇਆ, ਹਰ ਕੋਈ ਆਪਣੇ ਵਿਚਾਰ ਦੇ ਰਿਹਾ ਜੀ ਇਸ ਮੁੱਦੇ ਤੇ।
ਬਿਲਕੁਲ ਜੀ ਬਿਲਕੁਲ। ਵੇਖੋ, ਅਸ਼ਲੀਲ ਕੰਟੈਂਟ ਆ ਜਿਹੜਾ ਉਹ ਪੈਦਾ ਨਹੀਂ ਹੋਣਾ ਚਾਹੀਦਾ, ਪਹਿਲੀ ਗੱਲ ਤਾਂ ਇਹ ਆ। ਆਪਾਂ ਤਾਂ ਕਦੇ ਵੇਖਿਆ ਨਹੀਂਗਾ ਵੀ ਭਾਈ ਗੰਦੀਆਂ ਮੰਦੀਆਂ ਰੀਲਾਂ ਵੇਖੀਆਂ ਹੋਣ, ਤੇ ਆਪਣੇ ਕੋਲੇ ਵੀ ਮੋਬਾਈਲ ਆ ਤੇ ਆਪਣੇ ਕੋਲੇ ਵੀ ਇੰਸਟਾਗ੍ਰਾਮ ਚੱਲਦਾ ਤੇ ਹੋਰ ਸੋਸ਼ਲ ਮੀਡੀਆ ਪਲੇਟਫਾਰਮ ਵੀ। ਇਹ ਤਾਂ ਦੇਖੋ ਕੱਲੇ ਕੱਲੇ ਬੰਦੇ ਨੂੰ ਆਪੋ ਆਪਣੀ ਜ਼ਿੰਮੇਵਾਰੀ ਨਿਭਾਉਣੀ ਪਊਗੀ। ਜੁੱਤੀ ਦੇ ਜ਼ੋਰ ਦੇ ਉੱਤੇ ਡਾਂਗ ਦੇ ਨਾਲ ਆਪਾਂ ਕਿਸੇ ਨੂੰ ਕਹਿੰਦੇ ਜੀ ਤੂੰ ਆਹ ਕੰਮ ਨਹੀਂ ਦੇਖਣਾ। ਜਿਹੜੇ ਲੋਕ ਅਸ਼ਲੀਲ ਫਿਲਮਾਂ ਵੇਖਦੇ ਆ ਤੇ ਉਹਨਾਂ ਨੂੰ ਵੀ ਕਿਹੜਾ ਆਪਾਂ ਰੋਕ ਲਾਂਗੇ। ਮਤਲਬ ਬੰਦੇ ਦੀ ਮਾਨਸਿਕਤਾ ਸੁਥਰੀ ਹੋਣੀ ਚਾਹੀਦੀ ਹੈ। ਦੂਜੀ ਗੱਲ ਇਹ ਹੈ ਜੀ ਕਿ ਇਹ Kamal Kaur ਉਰਫ ਜਿਹੜੀ ਕੀ ਉਹਨਾਂ ਨਾਲ ਕੰਚਨ ਕੁਮਾਰੀ, ਤੇ ਉਹਦੇ ਤੋਂ ਬਾਅਦ ਇਹ ਸਾਰਾ ਵੇਰਵਾ ਸਾਹਮਣੇ ਆਇਆ ਵੀ ਭਾਈ ਕੀ ਕੀ ਬਣ ਗਿਆ ਤੇ ਕਿਵੇਂ ਕਿਵੇਂ ਬਣ ਗਿਆ। ਹੁਣ ਉਸ ਤੋਂ ਅਗਲੀ ਗੱਲ ਇਹ ਜੀ ਕਿ ਕੱਲ ਪੁਲਿਸ ਅਧਿਕਾਰੀਆਂ ਨੇ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਤਾਂ ਉਧਰ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ, ਉਹ ਵਿਦੇਸ਼ ਚਲਾ ਗਿਆ, ਉਹ ਦੁਬਈ ਭੱਜ ਗਿਆ। ਕਤਲ ਕਰਨ ਤੋਂ ਤੁਰੰਤ ਬਾਅਦ ਉਹ ਦੁਬਈ ਦੇ ਵੱਲ ਭੱਜ ਗਿਆ। ਪੁਲਿਸ ਇਹ ਗੱਲ ਕਹਿੰਦੀ ਵੀ ਭਾਈ ਅਸੀਂ ਉਹਦੇ ਖਿਲਾਫ ਲੁੱਕ ਆਊਟ ਨੋਟਿਸ ਜਾਰੀ ਕਰਤਾ ਤੇ ਉਹਨੂੰ ਇੱਧਰ ਵਾਪਸ ਲਿਆਉਣ ਦੀਆਂ ਅਸੀਂ ਕੋਸ਼ਿਸ਼ਾਂ ਕਰਾਂਗੇ। ਹੁਣ ਗੱਲ ਇਹ ਜੀ ਕਿ ਅੰਮ੍ਰਿਤਪਾਲ ਮਹਿਰੋਂ ਦੇ ਦੋ ਸਾਥੀ ਆ ਜਿਹੜੇ ਉਹ ਤਾਂ ਪੁਲਿਸ ਦੇ ਕੋਲ ਆ ਤੇ ਆਪ ਉਹ ਭੱਜ ਗਿਆ ਵਿਦੇਸ਼ ਦੇ ਵੱਲ। ਹੁਣ ਵੇਹਨੇ ਭਾਈ ਅਗਲਾ ਮੋੜ ਕੀ ਆਉਂਦਾ। ਪਰ ਅੱਜ ਕੱਲ੍ਹ Punjab ਦੇ ਵਿੱਚ ਇੱਕ ਲਹਿਰ ਚੱਲੀ ਆ ਵੀ ਭਾਈ ਤੁਸੀਂ ਕਿਹਦੇ ਨਾਲ ਖੜੇ ਹੋ, ਫੋਟੋ ਪਾ ਦਿਓ, ਤੁਸੀਂ ਅੰਮ੍ਰਿਤਪਾਲ ਮਹਿਰੋਂ ਨਾਲ ਖੜੇ ਹੋ ਕਿ ਫਲਾਣੇ ਨਾਲ ਖੜੇ ਹੋ, ਤੇ ਫਿਰ ਬੰਦੇ ਲੋਕ ਆ ਜਿਹੜੇ ਉਹ ਆਪੋ ਆਪਣੀਆਂ ਭੜਾਸਾਂ ਕੱਢਦੇ ਉਹਦੇ ਉੱਤੇ। ਕੋਈ ਕਹਿੰਦਾ ਜੀ ਅਸੀਂ ਇਹਦੇ ਨਾਲ ਖੜੇ ਆ, ਕੋਈ ਕਹਿੰਦਾ ਜੀ ਗਲਤ ਕੀਤਾ ਗਿਆ, ਕੋਈ ਕਿਵੇਂ ਕਹਿੰਦਾ, ਉਹ ਕਿਵੇਂ ਕਹਿੰਦਾ। ਗੱਲ ਇਹ ਹੈ ਜੀ ਕਿ Punjab ਦੇ ਲੋਕਾਂ ਨੇ ਹਫ਼ਤਾ ਖੰਡ ਵਾਸਤੇ ਬਹੁਤ ਸਾਰੀਆਂ ਲਹਿਰਾਂ ਬਣਾਈਆਂ, ਬਾਅਦ ਦੇ ਵਿੱਚ ਉਹ ਲਹਿਰਾਂ ਗਈਆਂ। ਇਹ ਵੀ ਇੱਕ ਉਵੇਂ ਹੀ ਆ। ਤੁਸੀਂ ਦੇਖ ਲਓ ਵੀ ਕੱਲ ਨੂੰ ਜਾਂ ਕੁਝ ਸਮੇਂ ਦੇ ਲਈ ਵੀ ਭਾਈ ਇਹ ਗੱਲਾਂ ਲੋਕਾਂ ਨੇ ਫਿਰ ਭੁੱਲ ਜਾਣੀਆਂ, ਨਵਾਂ ਕੋਈ ਮੁੱਦਾ ਆ ਗਿਆ। ਕਿਉਂਕਿ ਕੱਲ ਇੱਕ ਕੁੜੀ ਕਹੀ ਜਾਂਦੀ ਸੀ ਮੈਂ ਕਿਉਂ ਮਾਫੀ ਮੰਗਾ, ਮੇਰੇ ਤੁਸੀਂ ਕਹਿੰਦੇ ਸਾਲੇ ਲੱਗਦੇ ਮੈਂ ਮਾਫੀ ਮੰਗਾ। ਕਈ ਮੁੰਡੇ ਇਹ ਗੱਲ ਕਹਿੰਦੇ ਵੀ ਸਾਡੇ ਕੋਲੋਂ ਗਲਤੀਆਂ ਹੋ ਗਈਆਂ, ਅਸੀਂ ਮਾਫੀ ਮੰਗਦੇ ਹਾਂ। ਗੱਲ ਫਿਰ ਇੱਥੇ ਆ ਕੇ ਮੁੱਕਦੀ ਆ ਵੀ ਭਾਈ ਅੰਮ੍ਰਿਤਪਾਲ ਸਿੰਘ ਦਾ ਭਵਿੱਖ ਕੀ ਹੋਊਗਾ, ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਦਾ ਭਵਿੱਖ ਕੀ ਹੋਊਗਾ? ਜਿਹੜਾ ਗੰਦਾ ਕੰਟੈਂਟ ਆ ਕੀ ਉਹ ਇੱਦਾਂ ਰੁਕ ਜਾਊਗਾ? ਇਹ ਬਹੁਤ ਵੱਡੇ ਸਵਾਲ ਹੈਗੇ ਆ। ਤੇ ਬਾਕੀ ਭਾਈ Punjabi ਥੋੜੇ ਕੁ ਸਮੇਂ ਬਾਅਦ ਕਿਸੇ ਨਾ ਕਿਸੇ ਚੀਜ਼ ਦੇ ਪ੍ਰਤੀ ਪ੍ਰਭਾਵਿਤ ਹੁੰਦੇ ਆ ਤੇ ਉਹ ਉਧਰ ਨੂੰ ਤੁਰ ਪੈਂਦੇ ਆ। ਆ ਵਿੱਚੇ ਖਬਰ ਇਹ ਆਉਂਦੀ ਹੈ ਜੀ ਕਿ ਜਿਹੜਾ ਉਹ ਕੁੜੀ ਹੈਗੀ ਆ Kamal Kaur, ਉਹਦੀ ਕਹਿੰਦੇ ਜੀ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਪਤਾ ਲੱਗੂਗਾ ਵੀ ਉਹਦੇ ਨਾਲ ਕੋਈ ਜ਼ਿਆਦਤੀ ਹੋਈ ਸੀ ਕਿ ਨਹੀਂ ਹੋਈ ਸੀ, ਕਿਉਂਕਿ ਸੋਸ਼ਲ ਮੀਡੀਆ ਤੇ ਵੀ ਚਰਚਾ ਚੱਲ ਪਈ ਵੀ ਉਹਦੇ ਨਾਲ ਉਹਦਾ ਕਤਲ ਕਰਨ ਤੋਂ ਪਹਿਲਾਂ ਜਬਰ ਜਨਾਹ ਕੀਤਾ ਗਿਆ। ਤੇ ਵੇਹਨੇ ਭਾਈ ਉਹ ਰਿਪੋਰਟ ਬਿਆਨ ਕਰੂਗੀ ਵੀ ਉਸ ਰਿਪੋਰਟ ਦੇ ਵਿੱਚੋਂ ਕੀ ਨਿਕਲ ਕੇ ਆਉਂਦਾ। ਫਿਲਹਾਲ ਗੱਲ ਇਹ ਵੀ ਜਿੱਥੇ ਚਾਰ ਬੰਦੇ ਬੈਠਦੇ ਆ, ਚਰਚਾ ਇਸੇ ਗੱਲ ਦੀ ਚੱਲਦੀ ਵੀ ਗੰਦਾ ਕੰਟੈਂਟ ਕਿਉਂ ਬਣਦਾ, ਗੰਦਾ ਕਿਉਂ ਬਣਦਾ। ਅਸਲ ਦੇ ਵਿੱਚ ਨਾ ਇਹ ਮੁੱਦਾ ਐਡਾ ਵੱਡਾ ਬਣਿਆ ਕਿਵੇਂ? ਇਹ ਤਾਂ ਬਣਿਆ ਕਿਉਂਕਿ ਇਹ ਸਸਤੇ ਤਰੀਕੇ ਦੇ ਨਾਲ, ਸੌਖੇ ਤਰੀਕੇ ਦੇ ਨਾਲ ਪੈਸੇ ਕਮਾਉਣ ਦਾ ਜ਼ਰੀਆ ਸੋਸ਼ਲ ਮੀਡੀਆ। ਜਿਹੜੇ ਲੋਕਾਂ ਦੀਆਂ ਵੀਡੀਓ ਚੱਲ ਜਾਂਦੀਆਂ ਉਹ ਦਿਨ ਦਾ 5-10 ਹਜ਼ਾਰ ਰੁਪਇਆ ਕਮਾ ਲੈਂਦੇ ਆ। ਉਹ ਇਸ ਕਰਕੇ ਇਹ ਮੁੱਦਾ ਬਣਿਆ। ਲੋਕਾਂ ਨੇ, ਪੰਜਾਬੀਆਂ ਦੇ ਵੱਡੇ ਹਿੱਸੇ ਨੇ ਮਿਹਨਤ ਨੂੰ ਅਲਵਿਦਾ ਕਹਿਤੀ ਹੈ ਤੇ ਲੋਕਾਂ ਨੂੰ ਚਾਹੀਦਾ ਸਿਰਫ ਸਸਤੇ ਤਰੀਕੇ ਨਾਲ, ਸੌਖੇ ਤਰੀਕੇ ਦੇ ਨਾਲ ਪੈਸਾ। ਉਹ ਫਿਰ ਇਹ ਵੀ ਉਹ ਇਹੋ ਜਿਹੇ ਊਟ ਪਟਾਂਗ ਹਰਕਤਾਂ ਕਰਦੇ ਆ। ਪਰ ਮੈਂ ਇਹ ਗੱਲ ਕਹਿਣਾ ਵੀ ਭਾਈ ਏਦਾਂ ਦੀਆਂ ਕਰਨ ਦੀ ਲੋੜ ਨਹੀਂ, ਤੁਸੀਂ ਆਪਦਾ ਸਨਮਾਨ ਦੇ ਨਾਲ ਜਿਉਵੋ, ਸਨਮਾਨ ਦੇ ਨਾਲ ਜਿਉਣ ਦਿਓ, ਏਦਾਂ ਦੀਆਂ ਹਰਕਤਾਂ ਨਾ ਕਰੋ। ਪਰ ਲੋਕ ਟਲਦੇ ਵੀ ਨਹੀਂ ਹੈਗੇ।
ਜੀ ਬਿਲਕੁਲ। ਟਹਿਣਾ ਸਾਹਿਬ, ਸੋਸ਼ਲ ਮੀਡੀਆ ਦੀ ਗੱਲ ਚੱਲੀ ਹੈ ਤਾਂ ਸੋਸ਼ਲ ਮੀਡੀਆ ਤੇ ਨਾ ਇੱਕ ਹੋਰ ਖਬਰ ਬਹੁਤ ਜ਼ਿਆਦਾ ਫੈਲ ਰਹੀ ਹੈ ਕਿ 1998 ਦੇ ਵਿੱਚ ਵੀ ਇੱਕ ਜਹਾਜ਼ ਦੀ 11A seat ਤੇ ਬੈਠਾ ਜਿਹੜਾ ਮੁਸਾਫਰ ਉਹ ਬਚਿਆ ਸੀ। ਇਹ ਖਬਰ ਸੱਚੀ ਹੈ?
ਬਿਲਕੁਲ ਜੀ ਬਿਲਕੁਲ, ਇਹ ਖਬਰ ਬਿਲਕੁਲ ਸੱਚੀ ਆ। ਪਰ ਦੇਖੋ ਮੈਂ ਇਹਨੂੰ ਇਹ ਨਹੀਂ ਗੱਲ ਕਹਿਣਾ ਵੀ ਭਾਈ ਉਤੋਂ ਕੋਈ ਚਮਤਕਾਰ ਹੋ ਗਿਆ ਸੀ, ਫਲਾਂ ਹੋ ਗਿਆ ਸੀ। ਇਹ ਕੁਦਰਤੀ ਵਰਤਾਰੇ ਦੇ ਤੌਰ ਤੇ ਆਪਾਂ ਕਹਿ ਸਕਦੇ ਹਾਂ। ਜਿਹੜਾ ਰਮੇਸ਼ ਕੁਮਾਰ ਵਿਸ਼ਵਾਸ ਨਾਂ ਦਾ ਨੌਜਵਾਨ, ਜਿਹੜਾ ਕਿ ਆ ਅਹਿਮਦਾਬਾਦ ਦੇ ਜਹਾਜ਼ ਹਾਦਸੇ ਦੇ ਵਿੱਚ ਜ਼ਿੰਦਗੀ ਬਚੀ ਹੈ ਜਿਹਦੀ, ਤੇ ਜੇਕਰ ਉਹਦੀ ਜ਼ਿੰਦਗੀ ਅੱਜ ਬਚੀ ਆ, ਉਹ 11A seat ਦੇ ਉੱਤੇ ਬੈਠਾ ਸੀ। ਉਹਨੇ ਇਹ ਗੱਲ ਕਹੀ ਵੀ ਮੈਂ ਕੋਈ ਅਚਾਨਕ ਥੋੜ੍ਹੀ ਉਛਾਲ ਮਾਰੀ ਆ, ਉਹ ਮੇਰਾ ਜਹਾਜ਼ ਦਾ ਟੋਟਾ ਹੀ ਐ ਟੁੱਟ ਕੇ ਡਿੱਗ ਪਿਆ ਥੱਲੇ, ਤੇ ਮੇਰੇ ਤਾਂ ਸੀਟ ਬੈਲਟ ਉਦੋਂ ਲੱਗੀ ਹੋਈ ਸੀਗੀ ਜਦੋਂ ਮੈਂ ਥੱਲੇ ਡਿੱਗਿਆ। ਫਿਰ ਮੈਨੂੰ ਉਸ ਤੋਂ ਬਾਅਦ ਮੇਰੀ ਅੱਖ ਖੁੱਲੀ ਹੈ ਤੇ ਮੈਂ ਬਚਿਆ ਸੀਗਾ। ਪਰ ਇਹ ਪਤਾ ਜੀ ਕਿ ਇੱਕ ਗਾਇਕ ਸੀਗਾ 1998 ਦੇ ਵਿੱਚ ਥਾਈ ਏਅਰਵੇਜ਼ ਦੇ ਵਿੱਚ ਹਾਦਸੇ ਦੇ ਵਿੱਚ ਬਚ ਗਿਆ ਸੀ। ਇਸ ਗਾਇਕ ਦਾ ਨਾਂ ਸੀ, ਕਿਉਂਕਿ ਉਹ ਥਾਈਲੈਂਡ ਵੱਲੋਂ ਆ, ਉਹਦਾ ਨਾਂ ਹੈਗਾ ਜੀ ਰੁਆਂਗ ਸਾਕ ਲੋਇਚੁਸਕਾਕ। ਉਹ ਵੀ 11A seat ਦੇ ਉੱਤੇ ਬੈਠਾ ਸੀਗਾ, ਉਦੋਂ ਉਹਦੀ ਜ਼ਿੰਦਗੀ ਬਚੀ ਸੀ। ਹੁਣ ਫੇਰ ਇੱਕ ਨੌਜਵਾਨ ਦੀ ਜ਼ਿੰਦਗੀ ਬਚੀ ਆ ਜਿਹੜਾ ਕਿ ਸੀਗਾ ਉਧਰਲੇ ਪਾਸੇ ਦਾ ਹੀ, ਇੰਗਲੈਂਡ ਦਾ, ਤੇ ਉਹ ਇੱਥੇ ਆਇਆ ਸੀਗਾ। ਤੇ ਹੁਣ ਇਸ ਕਰਕੇ ਤੇ ਇਹ ਖਬਰਾਂ ਵੱਡੀਆਂ ਬਣੀਆਂ ਵੀ ਭਾਈ ਇਸ ਸੀਟ ਦੇ ਉੱਤੇ ਬੈਠਾ ਹੋਇਆ ਬੰਦਾ ਬਚ ਜਾਂਦਾ ਹੁੰਦਾ। ਹੁਣ ਲੋਕਾਂ ਨੇ ਇਹਦਾ ਵਹਿਮ ਵੀ ਕਰਨਾ ਸ਼ੁਰੂ ਕਰ ਦੇਣਾ ਕਿ ਭਾਈ ਦੇਖੋ ਜੇ ਇਹ ਸੀਟ ਤੇ ਬੈਠ ਕੇ ਤਾਂ ਜ਼ਿੰਦਗੀ ਬਚ ਜਾਂਦੀ ਹੁੰਦੀ ਆ। ਪਰ ਦੇਖੋ ਇਹ ਜ਼ਿੰਦਗੀ ਬਚਣ ਦਾ, ਬਚਾਉਣ ਦਾ ਕੋਈ ਪੱਕਾ ਫਾਰਮੂਲਾ ਹੈ ਨਹੀਂਗਾ। ਹੁਣ ਤਾਂ ਲੋਕਾਂ ਨੇ ਆਹ ਵੀ ਗੱਲ ਕਹਿਣੀ ਸ਼ੁਰੂ ਕੀਤੀ ਆ, ਉਹ ਕਹਿੰਦੇ ਵੀ ਜੇਕਰ ਤੁਹਾਡੇ ਕੋਲੇ ਪੈਸੇ ਹਨ ਤੁਸੀਂ ਜਹਾਜ਼ ਦੇ ਵਿੱਚ ਬੈਠ ਸਕਦੇ ਹੋ, ਪਰ ਜੇ ਤੁਹਾਡੀ ਕਿਸਮਤ ਚੰਗੀ ਹੈ ਤੁਸੀਂ ਤਾਂ ਜਹਾਜ਼ ਵਿੱਚੋਂ ਉਤਰ ਸਕਦੇ ਹੋ, ਕਿਉਂਕਿ ਪੈਸੇ ਦੇ ਨਾਲ ਆਪਾਂ ਬਹਿ ਸਕਦੇ ਹਾਂ, ਪੈਸੇ ਦੇ ਨਾਲ ਆਪਾਂ ਉਤਰ ਨਹੀਂ ਸਕਦੇ ਜੀ। ਕਿਉਂਕਿ ਦੇਖੋ ਆ ਜਿਹੜੇ ਸਾਰੇ ਪੈਸਿਆਂ ਵਾਲੇ ਸੀ, ਕੋਈ ਬਿਜ਼ਨਸ ਕਲਾਸ 'ਚ ਹੋਊਗਾ, ਕੋਈ ਫਸਟ ਕਲਾਸ 'ਚ, ਕੋਈ ਇਕੋਨਮੀ ਦੇ ਵਿੱਚ ਹੋਊਗਾ। ਸੋ ਇਹ ਹੈ ਜੀ ਕਿ ਇਸ ਵੇਲੇ ਜੋ ਸਾਡੀਆਂ ਜਹਾਜ਼ੀ ਪ੍ਰਕਿਰਿਆ ਦਾ ਹਾਲ ਆ, ਉਹਦੇ ਬਾਰੇ ਹਰ ਰੋਜ਼ ਨਵੀਆਂ ਨਵੀਆਂ ਗੱਲਾਂ ਆਉਂਦੀਆਂ ਜੀ।
ਜੀ ਬਿਲਕੁਲ ਸਹੀ। ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ। ਪਰ ਮੈਂ ਜਾਂਦੇ ਜਾਂਦੇ ਇੱਕ ਥੋੜੀ ਜਿਹੀ ਮੌਸਮ ਦੀ ਜਾਣਕਾਰੀ ਦੇ ਦਿਆਂ, ਕਿਉਂਕਿ ਕੱਲ ਮੈਨੂੰ ਕਈ ਭੈਣਾਂ ਵੀਰਾਂ ਦੇ ਸੁਨੇਹੇ ਆਏ। ਉਹ ਇਹ ਹੈ ਜੀ ਕਿ Punjab ਦੇ ਵਿੱਚ ਗਰਮੀ ਜ਼ੋਰਾਂ ਦੇ ਉੱਤੇ ਆ, ਬੇਹੱਦ ਗਰਮੀ ਇਸ ਵੇਲੇ ਪੈ ਰਹੀ ਆ। ਸਵੇਰ ਦੇ ਵੇਲੇ ਤੋਂ ਲੈ ਕੇ ਤੇ ਰਾਤ ਦੇ ਵੇਲੇ ਤੱਕ ਗਰਮੀ ਵੱਟ ਕੱਢਦੀ ਆ। ਲੰਘੇ ਕੱਲ ਵੀ ਟੈਂਪਰੇਚਰ ਆ ਜਿਹੜਾ ਉਹ 46 ਡਿਗਰੀ ਨੂੰ ਪਾਰ ਸੀਗਾ, ਤੇ ਅੱਜ ਜਦੋਂ ਆਪਾਂ ਸਵੇਰ ਦੇ ਵੇਲੇ 9:30 9:45 ਵਜੇ ਦੇ ਕਰੀਬ ਇਹਨਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ, ਤਾਂ ਸਵੇਰ ਤੋਂ ਹੀ ਗਰਮੀ ਨੇ ਇੱਕਦਮ ਫੇਰ ਜ਼ੋਰ ਫੜਨਾ ਸ਼ੁਰੂ ਕਰਤਾ। ਮੌਸਮ ਵਿਭਾਗ ਨੇ ਗੱਲ ਕਹੀ ਹੈ ਵੀ ਆਉਂਦੇ 72 ਘੰਟਿਆਂ ਦੇ ਵਿੱਚ ਕਈ ਥਾਵਾਂ ਦੇ ਉੱਤੇ ਮੌਸਮ ਥੋੜਾ ਜਿਹਾ ਬਦਲ ਸਕਦਾ, ਕਈ ਥਾਵਾਂ ਦੇ ਉੱਤੇ ਛਿੱਟੇ ਜਾਂ ਹਵਾ ਚੱਲਣ ਦੀ ਸੰਭਾਵਨਾ ਹੈਗੀ ਆ।
ਜੀ ਮਿਹਰਬਾਨੀ ਸਰ, ਮਿਹਰਬਾਨੀ।
ਬਹੁਤ ਮਿਹਰਬਾਨੀ।